ਰਾਤ ਫਸ ਗਈ ਆਪਣੀ ਟਰਾਲੀ ਖੇਤ 'ਚ ਆਲੂਆਂ ਦੀ ਭਰੀ ਹੋਈ, ਤੇ ਰਾਤ ਦੋ ਟਰੈਕਟਰਾਂ ਜ਼ੋਰ ਮਰਾ ਕੇ ਦੇਖਿਆ ਸੀ, ਨਿਕਲੀ ਨਹੀਂ ਵਾਰ। ਤੇ ਹੁਣ ਚੱਲੇ ਆ ਦੂਏ ਦਿਨ ਸਵੇਰੇ ਕੱਢਣ। ਮੂਹਰੇ ਜਾਂਦਾ ਜੌਂਡੀਅਰ ਤੇ ਇੱਕ ਉਣੱਤਰ ਪਾ ਲਾਂਗੇ। ਤਿੰਨ ਟਰੈਕਟਰਾਂ ਨਾਲ ਕੱਢ ਕੇ ਦੇਖਦੇ ਆ, ਜੇ ਨਾ ਨਿਕਲੀ ਫੇਰ ਇੱਕ ਟਰੈਕਟਰ ਹੋਰ ਮੰਗਾਵਾਂਗੇ। ਜਾ ਕੇ ਦੇਖਦੇ ਆ ਖੇਤ 'ਚ ਵੀ ਕੀ ਬਣਦਾ। ਵੀਡੀਓ ਨਾਲ ਬਣੇ ਰਹੋ, ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਦੇਖਦੇ ਆ ਜਾ ਕੇ ਖੇਤ 'ਚ ਕੱਢ ਕੇ। ਆ ਗਏ ਜੀ ਖੇਤ 'ਚ, ਮੂਹਰੇ ਪਾਵਾਂਗੇ ਟਰਾਲੀ ਦੇ ਸਵਰਾਜ ਤੇ ਜੌਂਡੀਅਰ ਪਾ ਲਾਂਗੇ ਸਾਈਡ ਤੇ ਟਰਾਲੀ ਦੇ, ਤੇ ਇਹਨੂੰ ਪਾਵਾਂਗੇ ਸਵਰਾਜ ਮੂਹਰੇ ਉਣੱਤਰ ਨੂੰ। ਦੇਖਦੇ ਆ ਜ਼ੋਰ ਮਰਾ ਕੇ ਵੀ ਨਿਕਲਦੀ ਆ ਜਾਂ ਨਹੀਂ। ਤੇ ਰਾਤ ਖੇਤ 'ਚ ਕੱਢ ਗਏ ਸੀ, ਹਨੇਰਾ ਜ਼ਿਆਦਾ ਹੋ ਗਿਆ ਸੀ, ਉਹਦੇ ਕਰਕੇ ਵੀ ਕਾਹਨੂੰ ਹੈਰਾਨ ਹੋਣਾ, ਵੀ ਸਵੇਰੇ ਕੱਢ ਲਾਂਗੇ ਟੋਚਨ ਪਾ ਕੇ। ਦੇਖਦੇ ਆ ਟਰਾਲੀ ਪੈਂਦੀ ਆ ਜਾਂ ਨਹੀਂ। ਟਰਾਲੀ ਦੇ ਦੋਏ ਟਾਇਰ ਬਹਿ ਗਏ, ਇਹ ਪਲੋ ਪਲਾਉ ਪਲਾਉ ਮਾਰਨ ਕਰਕੇ ਖੇਤ ਨੇ ਪੋਲੇ ਪੋਲੇ। ਆਹ ਦੇਖੋ ਕਿੰਨਾ ਜ਼ਿਆਦਾ ਟਾਇਰ ਬੈਠਿਆ ਹੋਇਆ, ਦੇਖੋ ਪੀਲ ਕੇ ਦੀ ਖੜਾ ਏ, ਪੂਰੀ ਅੱਤੜ ਆ ਦੋਏ ਟਾਇਰਾਂ ਨੂੰ, ਪਰਲੇ ਟਾਇਰ ਨੂੰ ਵੇਖਣੇ ਆ। ਤੇ ਟਰਾਲੀ ਪਾਉਨੇ ਆ ਹੁਣ, ਟਰਾਲੀ ਪਾ ਕੇ ਫਿਰ ਦੇਖਦੇ ਆ ਕੱਢ ਕੇ। ਜੌਂਡੀਅਰ ਪੰਜਾਹ ਪੰਜਾਹ, ਜੌਂਡੀਅਰ ਪੰਜਾਹ ਪਚਵੰਜਾ ਈ। ਅੱਤੜ ਭੰਨੋ, ਉਹ ਪਹਿਲਾਂ ਅੱਤੜ ਭੰਨੋ ਇਹਦੀ, ਅੱਤੜ ਟਰਾਲੀ ਦੋਏ ਟਾਇਰਾਂ ਦੀ।
ਪਿੱਛੇ ਨੂੰ ਪਾ ਪਹਿਲਾਂ।
ਪਿੱਛੋਂ ਵੀ ਅੱਤੜ ਭੰਨਣੀ ਪਊ ਤਾਂ ਹੀ ਨਿਕਲੂਗੀ, ਨਹੀਂ ਤੋਰਨੀ ਹੋਣੀ ਟਰੈਕਟਰਾਂ ਨੇ। ਪਿੱਛੇ ਵੀ ਖਾਸੀ ਅੱਤੜ ਆ। ਬਾਕੀ ਗੱਟਾ ਹੋਊਗਾ ਇਹ ਚ ਢਾਈ ਸੌ ਪੌਣੇ ਤਿੰਨ ਸੌ ਦੇ ਲਵੇ ਹੋਊਗਾ। ਬਾਕੀ ਪਾ ਕੇ ਟਰਾਲੀ ਦੇਖਦੇ ਆ। ਨੀਵੀਂ ਕਰਕੇ ਆਉਣ ਦੇ ਥੋੜਾ ਜਿਹਾ, ਆਉਣ ਦੇ, ਹੇਠਾਂ ਨਾ ਸੱਟ ਲਈ, ਪਰ ਸਟੈਂਡ ਕੱਢਿਆ ਹੋਇਆ, ਆਉਣ ਦੇ, ਹੋਰ ਕਰ ਹੇਠਾਂ, ਹੇਠਾਂ ਕਰ ਹੇਠਾਂ।
ਚਲੋ ਚਲੋ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ ਥੋੜਾ ਜਿਹਾ। ਚੱਲ ਕਰ ਲੈਫਟ।
ਉਤਰ।
ਮਾ ਠੇਕੇਦਾਰ, ਟਾਇਰ ਖਾਲੀ ਕਰ ਲਾ ਮੂਹਰੋਂ ਥੋੜੇ ਥੋੜੇ, ਫੇਰ ਨਿਕਲੂ, ਇੱਕਣ ਨਹੀਂ ਨਿਕਲਣੀ ਹੈਗੀ।
ਆ ਟੋਚਨ ਪਾਓ, ਮੈਂ ਪਾਉਣਾ।
ਇਹਦੇ ਵਾਲਾ ਪਾਉਂਗੇ ਉਨੱਤਰ।
ਰਾਜੂ ਵੀਰਾ ਕਰੂਗਾ ਕਿਵੇਂ ਕਰਨਾ। ਰਾਜੂ ਵੀਰਾ, ਆ ਜਾ ਥੱਲੇ ਨੂੰ।
ਸਾਨੂੰ ਨਾ ਥੱਲੇ ਦੇ ਦੇਵੇ ਇਹ।
ਹੂੰ
ਟੋਜਨ ਕੱਢਿਆ ਕਰਨ, ਇਹ ਮਾਰਿਆ ਕਰੇ ਰੇਸ ਤੇ ਮੁੱਕੀ ਟਰੈਕਟਰ ਉਹ ਸਿਰੇ।
ਆਹ ਟਾਇਰ ਤਾਂ ਕਰਤਾ ਹੀ ਆਪਾਂ ਸਾਫ਼, ਬਾਕੀ ਦੇਖਾਂਗੇ ਤੋਰ ਕੇ। ਪਰਲਾ ਕਰਤਾ।
ਦੋ ਤਿੰਨ ਦਿਨ ਰਿਕਾਰਡ ਕਰਦਾ ਸੀ ਮੈਂ ਰਾਤ।
ਹਾਂ ਜੱਗੀ, ਟਰਾਲੀ ਫਸਾਤੀ ਰਾਤ,
ਉਹ ਗੇਅਰ ਪਾ ਕੇ ਟਰੈਕਟਰ ਉਹ ਉੱਥੋਂ ਮੋੜ ਕੇ ਲੈ ਕੇ ਆਉਂਦਾ ਹੁੰਦਾ ਸੀ ਜਾਨੂੰ, ਇਹ
ਲੀ ਪੱਕੀ ਕਰਦਾ ਸੀ।
ਮੂਹਰੇ ਹੋ ਕੇ ਦੱਸਦੇ ਹੁੰਦੇ ਸੀ।
ਲਿਆਓ ਜੀ ਟਰੈਕਟਰ ਲਿਆਓ ਹੁਣ।
ਉਹ ਸਾਫ਼ ਕਰ ਅੱਤੜ ਦਾ ਉੱਕਣੇ ਆ, ਇੱਕਣ ਥੋੜੀ ਨਿਕਲੂਗੀ। ਉਹ ਭੰਨ ਮੂਹਰੋਂ ਲਿਆ ਫੜਨੀ। ਪਾ ਲਿਆ ਆਪਾਂ ਉਨੱਤਰ ਅੱਠ ਸੌ ਪਚਵੰਜਾ ਦੇ ਮੂਹਰੇ ਤੇ ਜੌਂਡੀਅਰ ਪਾਉਨੇ ਆ ਉਨੱਤਰ ਦੇ ਮੂਹਰੇ। ਤੇ ਇਹਦੇ ਵੇਟ ਨਹੀਂ ਹੈਗੇ, ਇਹ ਟਰੈਕਟਰ ਟੋਚਨ ਪਾਏ ਤੇ ਫਿਰ ਦੱਬ ਕੇ ਰੱਖੂ ਮੂਹਰਲੇ ਟਾਇਰਾਂ ਨੂੰ। ਜ਼ਿਆਦਾ ਜ਼ੋਰ ਤਾਂ ਫਿਰ ਉਨੱਤਰ ਨਹੀਂ ਮਾਰਨਾ ਏ,
ਸਾਈਡ ਤੇ ਵੱਧ ਜ਼ੋਰ ਮਾਰਨਾ ਸੀ ਇਹਨੇ।
ਸਾਈਡ ਤੇ ਵੱਧ ਮਾਰਨਾ ਦੀ।
ਉਹ ਨਹੀਂ, ਜਿਆਦਾ ਦੋਏ ਸਾਈਡ ਤੇ ਹੁਣ ਪਾਓ।
ਆਹ ਬਗੁੱਲਾ ਪਾ ਇਧਰੋਂ ਹੁੱਕ 'ਚ,
ਸੋਚਨੇ ਬਹੁਤ ਪਏ, ਸੋਚਨੇ ਬਹੁਤ।
ਸਾਈਡ ਤੇ ਵੱਧ ਜ਼ੋਰ ਮਾਰਨਾ ਸੀ।
ਟਾਈਟ ਕਰ ਲਾ ਕੇ ਨਾ।
ਉਹ ਕਿਹੜੇ ਮੀਡੀਅਮ ਚ ਪਾਉਂਦੇ ਹੋ? ਤੀਏ ਚ। ਉਹ ਤੀਏ ਚ ਰੱਖਿਓ, ਤਿੰਨੇ ਥਰੀ ਸਪੀਡ ਨੇ ਤੀਏ ਚ ਰੱਖਿਓ।
ਇੱਥੇ ਫਸੀ ਹੋਈ ਤੀ ਟਰਾਲੀ, ਦੇਖੋ ਕਿੱਥੋਂ ਕੱਢ ਕੇ ਲੈ ਕੇ ਗਏ ਨੇ ਟਰੈਕਟਰ ਤਿੰਨੇ। ਔਰੇ ਖੜੀ ਤੀ, ਘੱਟੋ ਘੱਟ ਗਿੱਠ ਡੂੰਘੀ ਖੜੀ ਤੀ ਜ਼ਮੀਨ ਨਾਲੋਂ। ਆ ਦੇਖ ਲਓ, ਨਾਲੇ ਟਾਇਰ ਵੀ ਦੋਏ ਬੈਠੇ ਹੋਏ ਤੀ। ਜੇ ਮੂਹਰੋਂ ਟਾਇਰ ਨਾ ਸਾਫ਼ ਕਰਦੇ ਫਿਰ ਤਾਂ ਹੀ ਨਿਕਲਦੀ ਤੀ ਅੱਗੀ ਅੱਤੜ ਹਨਾ, ਅੱਤੜ ਪੰਨੀ ਤਾਂ ਪੱਟੀ ਆ ਟਰੈਕਟਰਾਂ ਨੇ ਵੀ।
ਨਾ।
ਬਾਕੀ ਚੱਲਦੀ ਆ ਪਟਾਈ, ਲੱਗੀ ਹੋਈ ਆ ਲੇਬਰ ਪਟਾਈ ਕਰਨ। ਤੇ ਰਾਤ ਰਹਿ ਗਈਆਂ ਦੀ ਆ ਬੋਰੀਆਂ ਲੋਡ ਹੋਣ ਤੋਂ, ਤੇ ਸ਼ਾਮ ਨੂੰ ਜਿੰਨਾ ਵੀ ਮਾਲ ਹੋਊਗਾ ਇੱਕ ਟਰਾਲੀ ਲਿਆਵਾਂਗੇ ਖਾਲੀ, ਤੇ ਗ੍ਰੇਡਰ ਤੇ ਹੋਊਗੀ ਹੁਣ ਇੱਕ ਆਪਣੀ ਟਰਾਲੀ ਖਾਲੀ, ਫਿਰ ਸ਼ਾਮ ਨੂੰ ਆ ਕਰਾਂਗੇ ਲੋਡ। ਤੇ ਹਲੇ ਪਟਾਈ ਵੀ ਰਹਿੰਦੀ ਆ ਕਾਫੀ ਹੋਣ ਤੋਂ। ਜੀ ਪਹੁੰਚੇ ਆ ਜੀ ਜਗਰਾਉਂ, ਤੇ ਆਪਾਂ ਮਾਲ ਖਰੀਦਿਆ ਉਰੋਂ ਐਲ ਆਰ ਗਰਿਆਂ 'ਚ ਪਿਆ ਤੀ। ਅੱਜ ਲੇਬਰ ਨੇ ਭਰਿਆ ਪੰਜ ਸੌ ਗੱਟਾ, ਬਾਕੀ ਗੱਡੀ ਆਉਂਦੀ ਆ ਫਿਰ ਕਰਵਾਉਂਦੇ ਆ ਲੋਡ। ਤੇ ਜਗਰਾਉਂ ਏਰੀਏ 'ਚ ਤਕਰੀਬਨ ਗਰੀ ਲੱਗੇ ਹੋਏ ਨੇ ਸਾਰੀ ਐਲ ਆਰ ਦੇ। ਆ ਵੀ ਐਲ ਆਰ ਦੀ ਗਰਾ ਲੱਗਿਆ ਹੋਇਆ ਏ, ਉਹ ਪਰੇ ਵੀ ਉਹ ਪਿਆ ਇੱਕ, ਇੱਕ ਉਹ ਪਰਲੇ ਪਾਸੇ ਪਿਆ ਬੜਾ। ਬਾਕੀ ਆਹ ਮਾਲ ਭਰਿਆ ਹੋਇਆ ਅੱਜ ਦਾ, ਤੇ ਟਾਂਕਾ ਲਾ ਰਹੇ ਨੇ ਬੰਦੇ, ਫਿਰ ਕਰਵਾਉਂਦੇ ਆ ਟਰੱਕ 'ਚ ਲੋਡ।
ਬਾਕੀ ਚੈੱਕ ਕਰਦੇ ਆ ਮਾਲ ਵੀ ਕਹੇ ਜਿਹਾ, ਕੀ ਹਿਸਾਬ ਕਿਤਾਬ ਆ।
ਹਾਂ।
ਬਾਕੀ ਦੇਖੋ ਇਦਾਂ ਦਾ ਇਹ ਮਾਲ।
ਨਹੀਂ ਨਹੀਂ, ਉਹ ਨਹੀਂ ਹੈਗਾ, ਉਹ ਭਰਿਆ ਗਰੇ ਚੋਂ ਹੈ। ਉਹ ਕਿੱਥੇ ਲਾਇਆ ਫਿਰ ਜਿਹੜਾ ਕੱਲ ਉੱਥੇ ਗਰੇ ਚ ਸੀ?
ਸ਼ਰਲੀ ਯਾਰ ਗੋਲੀ ਕੱਢ ਕੇ ਭਰਿਆ ਹੋਇਆ ਦੜਾ।
ਫਿਰ ਗੋਲੀ ਤਾਂ ਕੱਢੀ ਨਹੀਂ ਯਾਰ ਤੁਸੀਂ, ਗੋਲੀ ਤਾਂ ਨਿਕਾਲਣਾ ਥਾ ਇਹ।
वो साइड को कहाँ बोला निकालने?
ਕੱਲ ਬੋਲ ਕੇ ਤਾਂ ਗਏ ਆ ਸਰਦਾਰ ਨੂੰ।
वो ठेकेदार को बोला, वो ठेकेदार जाने, हम लोग को बोला।
ਕਿੱਥੇ ਆ ਠੇਕੇਦਾਰ?